ਦੋਸਤੋ, ਕੀ ਕੈਲਾਸ਼ ਪਰਬਤ ਸੱਚਮੁੱਚ ਓਮ ਦੀ ਸ਼ਕਲ ਵਿੱਚ ਹੈ? ਕੀ ਹੈ ਇਸ ਦੀ ਸੱਚਾਈ?
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਹਿੰਦੂ ਧਾਰਮਿਕ ਮਾਨਤਾਵਾਂ ਵਿੱਚ ਕੈਲਾਸ਼ ਪਰਬਤ ਦਾ ਬਹੁਤ ਖਾਸ ਸਥਾਨ ਹੈ। ਇਹ ਪਹਾੜ ਬਾਰੇ ਕੁਝ ਲੋਕਾਂ ਦਾ ਮੰਨਣਾ ਹੈ ਕਿ ਇਸ ਦੀ ਸ਼ਕਲ ਓਮ ਦੀ ਹੈ। ਆਓ ਜਾਣਦੇ ਹਾਂ ਇਸ ਵਿੱਚ ਕੀ ਤੱਥ ਹੈ ਤੇ ਇਹਦੇ ਵਿੱਚ ਕਿੰਨੀ ਸੱਚਾਈ ਹੈ।
अरे कहना क्या चाहते हो?
ਦੋਸਤੋ, ਦੁਨੀਆ ਦਾ ਸਭ ਤੋਂ ਉੱਚਾ ਪਹਾੜ ਮਾਊਂਟ ਐਵਰੈਸਟ ਹੈ, ਜਿਸ ਦੀ ਉਚਾਈ ਅੱਠ ਹਜ਼ਾਰ ਅੱਠ ਸੌ ਉਣੰਜਾ ਮੀਟਰ ਹੈ। ਹੁਣ ਤੱਕ ਸੱਤ ਹਜ਼ਾਰ ਤੋਂ ਵੱਧ ਲੋਕ ਮਾਊਂਟ ਐਵਰੈਸਟ ਉੱਤੇ ਚੜ੍ਹ ਚੁੱਕੇ ਹਨ ਅਤੇ ਇਹ ਪ੍ਰਕਿਰਿਆ ਅਜੇ ਵੀ ਜਾਰੀ ਹੈ। ਪਰ ਹਿਮਾਲਿਆ ਵਿੱਚ ਇੱਕ ਹੋਰ ਪਹਾੜ ਵੀ ਹੈ ਜਿਸ ਨੂੰ ਕੈਲਾਸ਼ ਪਰਬਤ ਕਿਹਾ ਜਾਂਦਾ ਹੈ, ਜੋ ਕਿ ਮਾਊਂਟ ਐਵਰੈਸਟ ਤੋਂ ਲਗਭਗ ਬਾਈ ਸੌ ਗਿਆਰਾਂ ਮੀਟਰ ਛੋਟਾ ਹੈ। ਇਸ ਦੀ ਉਚਾਈ ਛਿਆਹਠ ਸੌ ਅਠੱਤੀ ਮੀਟਰ ਹੈ, ਪਰ ਇਸ ਦੇ ਬਾਵਜੂਦ ਅਜੇ ਤੱਕ ਕੋਈ ਵੀ ਕੈਲਾਸ਼ ਪਰਬਤ ਉੱਤੇ ਚੜ੍ਹ ਨਹੀਂ ਸਕਿਆ। ਕੈਲਾਸ਼ ਪਰਬਤ ਦਾ ਹਿੰਦੂ ਧਾਰਮਿਕ ਮਾਨਤਾਵਾਂ ਵਿੱਚ ਬਹੁਤ ਖਾਸ ਸਥਾਨ ਹੈ। ਦੋਸਤੋ, ਇਸ ਪਹਾੜ ਬਾਰੇ ਕੁਝ ਲੋਕਾਂ ਦਾ ਮੰਨਣਾ ਹੈ ਕਿ ਇਸ ਦੀ ਸ਼ਕਲ ਓਮ ਦੀ ਤਰ੍ਹਾਂ ਹੈ। ਆਓ ਜਾਣਦੇ ਹਾਂ ਇਸ ਤੱਥ ਵਿੱਚ ਕਿੰਨੀ ਸੱਚਾਈ ਹੈ। ਦੋਸਤੋ, ਹਿੰਦੂ ਧਾਰਮਿਕ ਮਾਨਤਾਵਾਂ ਵਿੱਚ ਕੈਲਾਸ਼ ਪਰਬਤ ਦਾ ਬਹੁਤ ਮਹੱਤਵ ਹੈ। ਕਿਹਾ ਜਾਂਦਾ ਹੈ ਕਿ ਇਹ ਪਹਾੜ ਭਗਵਾਨ ਸ਼ਿਵ ਅਤੇ ਮਾਤਾ ਪਾਰਵਤੀ ਰਹਿੰਦੇ ਸਨ।
हम मालूम है तेरे बाप को मत सिखा।
ਇਸ ਨੂੰ ਭਗਵਾਨ ਸ਼ਿਵ ਦਾ ਘਰ ਵੀ ਮੰਨਿਆ ਜਾਂਦਾ ਹੈ। ਇਸੇ ਕਰਕੇ ਅੱਜ ਤੱਕ ਕੋਈ ਵੀ ਇਸ ਪਹਾੜ ਤੇ ਨਹੀਂ ਚੜ੍ਹ ਸਕਿਆ। ਇਸ ਪਹਾੜ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਇਸ ਦੀ ਸ਼ਕਲ ਓਮ ਦੀ ਤਰ੍ਹਾਂ ਹੈ, ਪਰ ਇਹ ਇਸ ਤਰ੍ਹਾਂ ਨਹੀਂ ਹੈ। ਅਸਲ ਵਿੱਚ ਓਮ ਪਰਬਤ ਕੈਲਾਸ਼ ਪਰਬਤ ਤੋਂ ਪਹਿਲਾਂ ਪੈਂਦਾ ਹੈ। ਜਦੋਂ ਬਹੁਤ ਦੂਰੋਂ ਓਮ ਪਰਬਤ ਦਿਖਾਈ ਦਿੰਦਾ ਹੈ, ਇਸ ਲਈ ਇਸ ਤੇ ਓਮ ਦੀ ਸ਼ਕਲ ਦਿਖਾਈ ਦਿੰਦੀ ਹੈ। ਇਹ ਸ਼ਕਲ ਪਹਾੜ ਤੇ ਬਰਫ਼ ਪੈਣ ਕਾਰਨ ਬਣਦੀ ਹੈ, ਇਸ ਲਈ ਇਸ ਪਹਾੜ ਨੂੰ ਓਮ ਪਹਾੜ ਕਿਹਾ ਜਾਂਦਾ ਹੈ। ਹਿੰਦੂ ਧਰਮ ਦੀਆਂ ਪੁਰਾਤਕ ਮਾਨਤਾਵਾਂ ਦੇ ਅਨੁਸਾਰ ਹਿਮਾਲਿਆ ਵਿੱਚ ਅੱਠ ਓਮ ਦੀਆਂ ਮੂਰਤੀਆਂ ਹਨ, ਪਰ ਹੁਣ ਤੱਕ ਇਸ ਤੋਂ ਸਿਰਫ ਇੱਕ ਦੀ ਖੋਜ ਕੀਤੀ ਜਾ ਚੁੱਕੀ ਹੈ। ਇਹ ਆਕਾਰ ਪੂਰੀ ਤਰ੍ਹਾਂ ਕੁਦਰਤੀ ਤਰੀਕੇ ਨਾਲ ਬਣਾਏ ਗਏ ਹਨ। ਇਹ ਵੀ ਕਿਹਾ ਜਾਂਦਾ ਹੈ ਕਿ ਓਮ ਪਰਬਤ ਤੇ ਓਮ ਦੀ ਆਵਾਜ਼ ਸੁਣਾਈ ਦਿੰਦੀ ਹੈ, ਪਰ ਵਿਗਿਆਨੀਆਂ ਦਾ ਮੰਨਣਾ ਹੈ ਕਿ ਇਹ ਬਰਫ਼ ਦੇ ਖਿਸਕਣ ਨਾਲ ਪੈਦਾ ਹੋਣ ਵਾਲੀ ਆਵਾਜ਼ ਹੈ। ਪਰ ਜੇਕਰ ਅਸੀਂ ਆਮ ਲੋਕਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕਾਂ ਨੇ ਜ਼ਾਹਿਰ ਕੀਤਾ ਹੈ ਕਿ ਉੱਥੇ ਜਾਣ ਤੋਂ ਬਾਅਦ ਉਹਨਾਂ ਨੂੰ ਇੱਕ ਵੱਖਰੀ ਹੀ ਊਰਜਾ ਮਹਿਸੂਸ ਹੁੰਦੀ ਹੈ।
ਖਤਮ, bye bye, tata, good bye, ਗਿਆ।